ਬਾਗ ਕਰਮ ਬਖਸ਼, ਭਾਈ ਦਿੱਤ ਸਿੰਘ ਨਗਰ, ਢੰਡਮੱਲਾ ਦੇ ਵਿੱਚ ਤਕਰੀਬਨ ਵੀਹ ਸਾਲ ਤੋਂ ਦੁਸਹਿਰਾ ਦਾ ਤਿਉਹਾਰ ਮਨਾ ਰਹੇ ਹਾਂ।
ਠੀਕ ਹੈ ਜੀ।
ਅਤੇ ਬਹੁਤ ਹੀ ਆਪਸੀ ਸਦਭਾਵਨਾ, ਹਿੰਦੂ, ਮੁਸਲਿਮ, ਸਿੱਖ ਸਾਰੇ ਇਕੱਠੇ ਹੋ ਕੇ ਉੱਥੇ ਇੱਕ ਪਰਿਵਾਰਕ ਮਾਹੌਲ ਦੇ ਨਾਲ ਅਸੀਂ ਦੁਸਹਿਰੇ ਦਾ ਤਿਉਹਾਰ ਜਿਹੜਾ ਔਰਗਨਾਈਜ਼ ਕਰੀਦਾ।
ਹਾਂਜੀ।
ਅਤੇ ਸਾਡੇ ਪੂਜਨੀਏ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਨਾਲ, ਜਿਨ੍ਹਾਂ ਦੇ ਕਹਿ- ਕਹਿਣ ਨਾਲ ਅਸੀਂ ਬਾਊ ਵਿਜੇ ਚੋਪੜਾ ਜੀ, ਜਿਹੜੇ ਕਿ ਬੜੇ ਸ਼ੁਰੂ ਤੋਂ ਹੀ ਸਾਡੇ ਨਾਲ ਜੁੜੇ, ਉਹਨਾਂ ਦਾ ਪੂਰਾ ਆਸ਼ੀਰਵਾਦ, ਦੁਸਹਿਰਾ ਕਮੇਟੀ ਨੂੰ ਅਵਿਨਾਸ਼ ਜੀ ਦਾ ਪੂਰਾ ਸਾਥ ਹੈ, ਅਵਿਨਾਸ਼ ਜੀ ਦਾ ਪੂਰਾ ਆਸ਼ੀਰਵਾਦ ਹੈ।
ਹਾਂਜੀ।
ਉਹਨਾਂ ਦੇ ਬੇਟੇ ਅਭਿਜੇ ਜੀ ਜਿਹੜੇ ਪੰਜਾਬ ਕੇਸਰੀ ਦੇ ਨੇ, ਉਹਨਾਂ ਦਾ ਵੀ ਪੂਰਾ ਸਾਥ ਹੈ ਸਾਨੂੰ ਹਰ ਕੰਮ ਦੇ ਵਿੱਚ। ਉਹ ਸਾਡਾ ਹਰ ਜਿਹੜਾ ਧਾਰਮਿਕ ਕੰਮ ਹੈ, ਉਹਦੇ ਵਿੱਚ ਸਾਡੇ ਨਾਲ ਬਿਲਕੁਲ ਹਰ ਜਗ੍ਹਾ ਡਟ ਕੇ, ਜਿੱਥੇ ਸਾਡੀ ਜ਼ਰੂਰਤ ਹੁੰਦੀ, ਸਾਡੇ ਨਾਲ ਖੜ੍ਹੇ ਨੇ। ਸਾਡੀਆਂ ਸੁਸਾਇਟੀ ਦੇ ਨਾਲ, ਸਾਡਾ ਮੁਹੱਲਾ ਦੀ ਕੋਈ ਵੀ ਉੱਥੇ ਦੁਸਹਿਰਾ ਕਮੇਟੀ ਦੇ ਨਾਲ ਸੰਬੰਧਿਤ ਕੋਈ ਮੁਸ਼ਕਲ ਆਉਂਦੀ ਹੈ ਜਾਂ ਕੋਈ ਵੀ ਜ਼ਰੂਰਤ ਹੁੰਦੀ, ਉਹ ਸਾਰੇ ਇੱਥੇ ਸਾਡੇ ਨਾਲ ਖੜ੍ਹੇ ਨੇ ਅਤੇ ਬਹੁਤ ਹੀ ਵਧੀਆ ਤਰੀਕੇ ਨਾਲ ਦੁਸਹਿਰੇ ਦਾ ਆਯੋਜਨ ਕੀਤਾ ਜਾਂਦਾ। ਬੇਸਿਕਲੀ ਜਿਹੜਾ ਦੁਸਹਿਰਾ ਤਿਉਹਾਰ ਹੈ, ਇਹ ਨੇਕੀ ਅਤੇ ਬਦੀ ਦੀ ਜੰਗ ਹੈ, ਜਿੱਦਾਂ ਅਸੀਂ ਸਾਰੇ ਜਾਣਦੇ ਹਾਂ।
ਹਾਂਜੀ।
ਅਤੇ ਨੇਕੀ ਦੀ ਬਦੀ ਜੰਗ ਦੇ ਵਿੱਚ ਹਰ ਸਾਲ ਦੇ ਸਾਲ ਲੋਕਾਂ ਨੂੰ ਇੱਕ ਮੈਸੇਜ ਜਿਹੜਾ ਪਰਮਾਤਮਾ ਵੱਲੋਂ ਆਉਂਦਾ ਵੀ ਗਲਤ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ। ਠੀਕ ਹੈ।
ਹਮੇਸ਼ਾ ਬੰਦਾ ਨਿਮਰਤਾ ਦੇ ਨਾਲ, ਪਿਆਰ ਦੇ ਨਾਲ ਆਪਣਾ ਹੱਕ ਜਿਹੜਾ ਉਹਦੇ 'ਤੇ ਹੀ ਆਪਣਾ ਅਧਿਕਾਰ ਜਮਾਵੇ। ਕਿਸੇ ਦੇ ਹੱਕ 'ਤੇ, ਕਿਸੇ ਦੇ ਰਾਜ 'ਤੇ, ਕਿਸੇ ਦੀ ਔਰਤ, ਸਾਰੀਆਂ ਧੀਆਂ ਭੈਣੀਆਂ ਸਾ ਸਾਰੀਆਂ ਇਕੱਠੀਆਂ ਨੇ, ਸਮਾਜ ਦੇ ਵਿੱਚ ਇੱਕ ਪਰਿਵਾਰ ਵਾਂਗਣ ਅਸੀਂ ਰਹੀਏ। ਇੱਕ ਮੈਸੇਜ ਜਾਂਦਾ ਵੀ ਐਂਡ ਸੱਚਾਈ, ਜਿੱਡੇ ਮਰਜ਼ੀ ਤੁਸੀਂ ਤਾਕਤਵਰ ਹੋ, ਐਂਡ ਸੱਚਾਈ ਜਿਹੜੀ ਉਹ ਜਿੱਤ ਦੀ ਸੱਚਾਈ ਹੁੰਦੀ, ਜਿਹੜੀ ਜਿੱਤ ਹੁੰਦੀ ਸੱਚਾਈ ਦੀ ਹੁੰਦੀ ਹੈ।
ਹਾਂਜੀ।
ਅਤੇ ਇਹ ਇੱਕ ਮੈਸੇਜ ਦੁਸਹਿਰੇ ਦੇ ਤਿਉਹਾਰ ਦਾ। ਅਤੇ ਮੈਂ ਸਾਰਿਆਂ ਦੇਸ਼ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਵੀ ਇਹ ਜਿਹੜਾ ਇੱਕ ਮੋਰਲ, ਇੱਕ ਸਟੋਰੀ ਦਾ ਮੋਰਲ ਹੁੰਦਾ, ਇਹ ਮੋਰਲ ਹੈ ਅਤੇ ਆਪਾਂ ਉਹਦੇ 'ਤੇ ਚੱਲ ਕੇ ਭਗਵਾਨ ਸ਼੍ਰੀ ਰਾਮ ਜੀ ਦੇ ਜੇ ਦਿਖਾਏ ਆਦਰਸ਼ ਜਿਹੜੇ ਨੇ, ਜਿਹਨਾਂ ਆਪਾਂ ਚੱਲ ਕੇ ਆਪਣਾ ਜੀਵਨ ਜਿਹੜਾ ਸਫਲ ਬਣਾਈਏ ਅਤੇ ਆਪਣੇ ਬੱਚਿਆਂ ਨੂੰ ਖਾਸ ਕਰ ਰਮਾਇਣ ਸ਼੍ਰੀ ਰਾਮਚਰਿਤਰ ਮਾਨਸ ਜੀ ਦਾ ਜਿਹੜਾ ਪਾਠ ਹੈ, ਭਗਵਾਨ ਸ਼੍ਰੀ ਰਾਮ ਜੀ ਨੇ ਜੋ ਸੰਦੇਸ਼ ਸਾਨੂੰ ਲੋਕਾਂ ਨੂੰ ਦਿੱਤਾ, ਅਤੇ ਅਸੀਂ ਉਹ ਸੰਦੇਸ਼ ਲੈ ਕੇ ਆਪਣੇ ਬੱਚਿਆਂ ਨੂੰ ਦਿਖਾਈਏ, ਉਹਨਾਂ 'ਤੇ ਚਲਾਈਏ, ਤਾਂ ਕਿ ਇਹ ਆਪਣੇ ਦੇਸ਼ ਦਾ, ਆਪਣੇ ਪਰਿਵਾਰ ਦਾ ਨਾਮ ਜਿਹੜਾ ਰੋਸ਼ਨ ਕਰ ਸਕਣ।
ਹਾਂਜੀ। ਸਰ, ਮੈਂ ਜਾਣਨਾ ਚਾਹਾਂਗਾ ਇਹ ਅ, ਕਿੰਨਵਾਂ ਤੁਸੀਂ ਅ, ਅ, ਦੁਸਹਿਰਾ ਕਰਵਾ ਰਹੇ ਹੋ?
ਇਹ ਜੀ ਵੀਹ ਸਾਲ ਹੋ ਗਏ ਤਕਰੀਬਨ। ਕਰੋਨਾ ਦੇ ਇੱਕ ਸਾਲ ਜਦੋਂ ਜ਼ਿਆਦਾ ਬਹੁਤ ਕਰੋਨਾ ਦਾ ਸੀਗਾ, ਉਦੋਂ ਬੰਦ ਕੀਤਾ ਸੀਗਾ, ਉਹ ਵੀ ਪ੍ਰਸ਼ਾਸਨ ਦੀ ਗਾਈਡਲਾਈਨਸ ਦੇ ਨਾਲ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਬਣਾਇਆ ਦੁਸਹਿਰਾ, ਇੱਕ ਸਾਲ ਬੰਦ ਕੀਤਾ। ਵੀਹ ਸਾਲ ਦੇ ਤਕਰੀਬਨ ਹੋ ਗਏ ਦੁਸਹਿਰਾ ਕਰਦਿਆਂ ਵੀ। ਉੱਥੇ ਨਾਲ ਸ਼੍ਰੀ ਰਾਮ ਮੰਦਿਰ ਹੈ, ਬਹੁਤ ਪੁਰਾਣਾ ਮੰਦਿਰ ਹੈ ਉੱਥੇ।
ਹਾਂਜੀ।
ਅਤੇ ਉੱਥੇ ਬਸ ਜਦੋਂ ਵੀ ਸਾਰੇ ਰਾਮਲੀਲਾ ਵੀ ਹੁੰਦੀ ਰਹੀ ਪਹਿਲੇ ਕਿਸੇ ਟਾਈਮ 'ਤੇ, ਜਦੋਂ ਬਹੁਤ ਟੂਰਿਸਟ ਵਗੈਰਾ ਦਾ ਟਾਈਮ ਸੀਗਾ, ਉਦੋਂ ਹੁੰਦੀ ਰਹੀ। ਫਿਰ ਸਾਰੇ ਇੱਕ ਟਾਈਮ 'ਤੇ ਇੰਨਾ ਪੰਜਾਬ ਦਾ ਬੁਰਾ ਦੌਰ ਸੀਗਾ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬੰਦ ਹੋ ਗਈਆਂ ਸੀ।
ਠੀਕ ਹੈ।
ਅਤੇ ਉਸ ਤੋਂ ਬਾਅਦ ਪੰਜਾਬ ਕੇਸਰੀ ਪਰਿਵਾਰ ਦਾ ਜਿਹੜਾ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਪੰਜਾਬ ਦੇ ਵਿੱਚ ਅਮਨ ਅਤੇ ਸ਼ਾਂਤੀ ਨੂੰ ਕਾਇਮ ਕਰਨ ਵਾਸਤੇ, ਅਤੇ ਉਹਨਾਂ ਦੇ ਯੋਗਦਾਨ ਨਾਲ, ਉਹਨਾਂ ਦੇ ਪ੍ਰੇਰਨਾ ਦੇ ਨਾਲ ਅਸੀਂ ਇਹ ਜਿਹੜੇ ਤਿਉਹਾਰ ਨੇ ਮਨਾ ਰਹੇ ਹਾਂ। ਸਾਰਿਆਂ ਨੂੰ ਆਪਾਂ ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਆਪਾਂ ਇਕੱਠੇ ਹੋ ਕੇ ਪਿਆਰ ਨਾਲ ਇਹ ਤਿਉਹਾਰ ਮਨਾਉਂਦੇ ਹਾਂ।
ਠੀਕ ਹੈ, thank you ਜੀ।
Thank you.
Thank you.
ਜੈ ਸ਼੍ਰੀ ਰਾਮ।